ਸਰਦੀਪਾਤੀ ਸੀ ਉਹਨਾਂ ਕੋਲੇ ਸਰਦੀਪਾਤੀ ਅੰਗਰੇਜ਼ ਆਪਣੇ ਪਿੱਠੂਆਂ ਨੂੰ ਦਿੰਦੇ ਹੁੰਦੇ ਸੀ ਆਪਣੇ ਕੋਲੇ ਵੀ ਨੇ ਇੱਥੇ ਸਾਰਾ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਕਾਂਡ ਵਾਲੇ ਦਿਨ ਸ਼ਾਮ ਨੂੰ ਚੰਨੜੇਨ ਨੂੰ ਰੋਟੀ ਖਵਾਈ ਸੀ ਤੇ ਉਹਦੇ ਬਦਲੇ ਉਹਨਾਂ ਨੇ ਫਿਰ ਬਹੁਤ ਉਹਨਾਂ ਨੂੰ ਜ਼ਗੀਰ ਦਿੱਤੀ ਸੀ ਹੁਣ ਹਾਰ ਇੱਥੇ ਨਾਪੇ ਬੈਠਾ ਲਾ ਕੂਚੀਆਂ ਗੋਲੀਆਂ ਮਾਰਨ ਵਾਲਿਆਂ ਨੂੰ ਸਨਮਾਨਤ ਕਰੀ ਗਏ ਬਾਅਦ ਚਿੱਟੇ ਦੀਆਂ ਗੋਲੀਆਂ ਖਵਾਈ ਦੇ ਉਹ ਸਰ ਨੇ ਜੀ ਮਾਈਕਲਡ ਵੈਰ ਨੇ ਇਹ ਗੱਲ ਕਹੀ ਕਿ ਅੱਜ ਤੋਂ 21 ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਬਗਾਵਤ اٹਹੀ ਜਿਹਨੂੰ ਮੈਂ ਗੋਲੀਆਂ ਦਾ ਆਰਡਰ ਦੇ ਕੇ ਉਹ ਖੂਨ ਠੰਡੇ ਕਰਕੇ ਲੋਕਾਂ ਦੇ ਉੱਤੇ ਨਾਲ ਦੀ ਨਾਲ ਉੱਠ ਕੇ ਕਤਾਰ ਵਿੱਚੋਂ ਪਿਸਤੌਲ ਕੱਢ ਕੇ ਛਾਤੀ 'ਚ ਗੋਲੀਆਂ ਮਾਰ ਕੇ ਪਿਸਤੌਲ ਤਰਤਾ ਕਹਿੰਦਾ ਮੈਨੂੰ ਫੜ ਲਓ ਮੇਰਾ ਕੰਮ ਹੋ ਗਿਆ ਇਹ ਪੰਜਾਬ ਦੀ ਧਰਤੀ ਐਸੀ ਬਰਕਤ ਵਾਲੀ ਧਰਤੀ ਹੈ ਕੋਈ ਬੰਦਾ ਇੱਥੇ ਆ ਜੇ ਕੰਮਕਾਰ ਕਰਨ ਭੁੱਖਾ ਨਹੀਂ ਮਰ ਸਕਦਾ ਇੱਥੇ 20 ਰੁਪਿਆ ਦਾ ਲੰਗਰ ਇੱਕ ਵਾਰੀ ਗੁਰੂ ਸਾਹਿਬ ਨੇ ਸਾਧੂਆਂ ਨੂੰ ਛਕਾਇਆ ਸੀ ਉਹ 20 ਰੁਪਿਆ ਦਾ ਬਿਆਜ ਹੀ ਨਹੀਂ ਮੁਕਰਿਆ ਚਾਹੇ ਤੁਰਕੀ ਚ ਪਹਚਾਲ ਆ ਜੇ ਚਾਹੇ ਦੁਨੀਆ ਚ ਕਿਤੇ ਕੋਈ ਆਫਤਾ ਆ ਜੇ ਰੈੱਡ ਕਰਾਸ ਪਹੁੰਚੇ ਨਾ ਪਹੁੰਚੇ ਸਾਡਾ ਲੰਗਰ ਲੱਗ ਜਾਂਦਾ ਉੱਥੇ ਪਹਿਲਾਂ ਵੀਰੋ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਇਹ ਕੋਈ ਆਸਾਨ ਨਹੀਂ ਹੈਗਾ ਇਹ ਸਾਡਾ ਫਰਜ਼ ਹੈ ਸ਼ਹੀਦਾਂ ਨੂੰ ਮਾਣ ਸਤਿਕਾਰ ਉਹਨਾਂ ਦੇ ਨਾਂ ਤੇ ਯਾਦਗਾਰਾਂ ਸਕੂਲ ਕਾਲਜ ਉਹਨਾਂ ਦੇ ਨਾਂ ਤੇ ਵਿਕਾਸ ਦੇ ਕੰਮ ਇਹ ਕੋਈ ਆਸਾਨ ਨਹੀਂ ਹੈਗਾ ਇਹ ਸਾਡਾ ਫਰਜ਼ ਹੈ अज उस फर्जों असि निभा रहे शहीदों की चिताओं पर लगेंगे हर वर्ष मेले वतन पे मिटने वालों का यही बाकी निशान होगा वीरों लोकल पिंड तो आए हैं दसनाम शहर तो आप 13 ਅਪ੍ਰੈਲ 1919 ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਜਦੋਂ ਡਿਊਟੀ ਲੱਗੀ ਪਾਣੀ ਪਿਉਣ ਦੀ ਜ਼ਖਮੀਆਂ ਨੂੰ ਉੱਥੇ ਤੜਫਦੇ ਲੋਕਾਂ ਨੂੰ ਦੇਖ ਕੇ ਭਗਤ ਸਿੰਘ ਉਹ ਸ਼ਹੀਦ ਉਦਮ ਸਿੰਘ ਜੀ ਦਾ ਖੂਨ ਖੋਲਿਆ ਤੇ ਉਹਨਾਂ ਨੇ ਮਿੱਟੀ ਦੀ ਕਸਮ ਖਾਧੀ ਕਿ ਮੈਂ ਬਦਲਾ ਲਵਾਂਗਾ ਚੱਲ ਪਏ ਆਪਣੇ ਮਿਸ਼ਨ ਵੱਲ ਨੂੰ ਗਦਰੀ ਬਾਬਿਆਂ ਨਾਲ ਵੀ ਮੇਲ ਹੋਏ ਚਿੱਠੀ ਪੱਤਰ ਇੱਕ ਵਾਰੀ ਆ ਵੀ ਗਏ ਵਾਪਸ ਇੱਥੇ ਉਹਨਾਂ ਕੋਲੋਂ ਗਦਰੀ ਲਿਟਰੇਚਰ ਫੜਿਆ ਗਿਆ ਤਿੰਨ ਪਿਸਤੌਲ ਫੜੇਗੇ 5 ਸਾਲ ਦੀ ਸਜ਼ਾ ਹੋ ਗਈ ਸਜ਼ਾ ਤੋਂ ਬਾਅਦ ਦੁਬਾਰਾ ਫੇਰ ਆਪਣੇ ਮਿਸ਼ਨ ਤੇ ਚਲੇ ਗਏ 21 ਸਾਲ ਅੱਗ ਵਾਲੀ ਰੱਖੀ ਉਸ ਯੋਧੇ ਨੇ ਆਪਣੀ ਹਿੱਕ 'ਚ 21 ਸਾਲ ਇਦਾਂ ਦੀਆਂ ਬਹੁਤ ਘੱਟ ਉਦਾਹਰਨਾਂ ਮਿਲਦੀਆਂ ਨੇ ਕੋਈ ਨਿੱਜੀ ਦੁਸ਼ਮਣੀਆਂ ਤਾਂ ਚੱਲ ਸਕਦੀਆਂ ਨੇ ਚਾਚੇ ਤਾਇਆਦਿਆਂ ਮਾਮਿਆਂ ਫੁੱਫੜਾਂਦਿਆਂ ਵੀ 20 ਸਾਲ 30 ਸਾਲ ਬੋਲੇ ਨਹੀਂ ਇੱਕ ਦੂਜੇ ਨਾਲ ਇੱਕ ਦੂਜੇ ਦੇ ਖੰਡ ਪੱਠਾਂ ਤੇ ਇੱਕ ਦੂਜੇ ਦੇ ਭੋਗਾਂ ਤੇ ਇੱਕ ਦੂਜੇ ਦੇ ਵਿਆਹਾਂ ਤੇ ਨਹੀਂ ਜਾਂਦੇ ਪਰ ਦੇਸ਼ ਵਾਸਤੇ 21 ਸਾਲ ਆਬਦੇ ਇੱਕ ਦੇ ਵਿੱਚ ਛਾਤੀ ਦੇ ਵਿੱਚ ਇੱਕ ਗੰਡ ਬਣਾ ਕੇ ਰੱਖਣੀ ਬਹੁਤ ਔਖਾ ਕੰਮ ਹੈ ਮਿੱਤਰੋ ਦੇਸ਼ ਵਾਸਤੇ ਬਹੁਤ ਔਖਾ ਕੰਮ ਹੈ ਨਿੱਜੀ ਨਿੱਜੀ ਤਾਂ ਕੋਈ ਲੜਾਈਆਂ ਚੱਲ ਪੈਂਦੀ ਐ ਇਸੇ ਕਰਕੇ ਅੱਜ ਫਿਰ ਆਪਾਂ ਉਨ ਇੱਥੇ ਮੱਥਾ ਟੇਕਣਾ ਆਉਣੇ ਐ ਇਸੇ ਕਰਕੇ ਉਹਨਾਂ ਨੂੰ ਸਜਦਾ ਕਰਨਾ ਆਉਣੇ ਔਰ ਜਾ ਕੇ ਉੱਥੇ बड़े मौके मिले सर माइकल एडवायर ਨੂੰ ਮਾਰਨ ਦੇ ਸਰਦੀ ਉਪਾਧੀ ਸੀ ਉਹਨਾਂ ਕੋਲੇ ਸਰਦੀ ਉਪਾਧੀ ਅੰਗਰੇਜ਼ ਆਪਣੇ ਪਿੱਠੂਆਂ ਨੂੰ ਦਿੰਦੇ ਹੁੰਦੇ ਸੀ ਆਪਣੇ ਕੋਲੇ ਵੀ ਨੇ ਇੱਥੇ ਸਾਰਾ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਕਾਂਡ ਵਾਲੇ ਦਿਨ ਸ਼ਾਮ ਨੂੰ ਜਨਰਲ ਡੈਰ ਨੂੰ ਰੋਟੀ ਖਵਾਈ ਸੀ ਤੇ ਉਹਦੇ ਬਦਲੇ ਉਹਨਾਂ ਨੇ ਫਿਰ ਬਹੁਤ ਉਹਨਾਂ ਨੂੰ ਜਾਗੀਰ ਦਿੱਤੀ ਸੀ ਉਹਨਾਂ ਨੂੰ ਵੀ ਸਰ ਕਹਿੰਦੇ ਨੇ ਉਹਨਾਂ ਦਾ ਇੱਕ ਹੌਣਹਾਰ ਇੱਥੇ ਨਾਬੇ ਬੈਠਾ ਹੈ ਪਹਿਲਾਂ ਦੂਜੀਆਂ ਗੋਲੀਆਂ ਮਾਰਨ ਵਾਲਾ ਨੂੰ ਸਨਮਾਨਤ ਕਰੀ ਗਏ ਬਾਅਦ ਚਿੱਟੇ ਦੀਆਂ ਗੋਲੀਆਂ ਖਵਾਈ ਗਏ ਉਹ ਸਰ ਨੇ ਜੀ ਸ਼ਹੀਦ ਦੇ ਆਜ਼ਮ ਉਦਮ ਸਿੰਘ ਕਹਿੰਦਾ ਇਦਾਂ ਨਹੀਂ ਧੋਖੇ ਨਾਲ ਨਹੀਂ ਕਹਿ ਕੇ ਕਹਿ ਕੇ ਕੰਮ ਕਰੂੰਗਾ ਮੈਂ ਬਹੁਤ ਵਾਰੀ ਇੰਗਲੈਂਡ ਸ਼ੋ ਵਗੈਰਾ ਕਰਨ ਗਿਆ ਆਮ ਤੌਰ ਤੇ ਸੈਟਰਡੇ ਸੰਡੇ ਸ਼ੋ ਹੁੰਦੇ ਦੋ ਚਤ ਦਿਨ ਚਾਰ ਦਿਨ ਵਿਲੇ ਹੁੰਦੇ ਆ ਕੁਮਮਣ ਕਮਣ ਚਲੇ ਜਾਂਦੇ ਆ ਕਲਾਕਾਰ ਮੈਂ ਤਾਂ ਇਹੀ ਕਹਿੰਦਾ ਸੀ ਮੈਨੂੰ ਤਾਂ ਕੈਂਗਸਟਨ ਹਾਲ ਦਿਖਾ ਕੇ ਲਿਓ ਕੈਂਗਸਟਨ ਹਾਲ ਜਿਹੜਾ ਮੈਨੂੰ ਪੌੜੀਆਂ ਦਿਖਾ ਦਿਓ ਜਿੱਥੋਂ ਦੀ ਉਹ ਚੜਿਆ ਸੀ ਅੰਦਰ ਗਿਆ ਸੀ ਸਾਈਡ ਤੋਂ ਪੌੜੀਆਂ ਨੇ ਮੈਂ ਦੇਖਿਆ ਹੋਈਆਂ ਨੇ ਉਹ ਵੇਥੋਂ ਅੰਦਰ ਚਲਾ ਗਿਆ ਜੀ ਜਦੋਂ ਮਾਈਕਲ ਅਡਵੈਰ ਨੇ ਇਹ ਗੱਲ ਕਹੀ ਕਿ ਅੱਜ ਤੋਂ 21 ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਬਗਾਵਤ ਉੱਠੀ ਜਿਹਨੂੰ ਮੈਂ ਗੋਲੀਆਂ ਦਾ ਆਰਡਰ ਦੇ ਕੇ ਉਹ ਖੂਨ ਠੰਡੇ ਕਰਤੇ ਲੋਕਾਂ ਦੇ ਉੱਤੇ ਨਾਲ ਦੀ ਨਾਲ ਉੱਠ ਕੇ ਕਿਤਾਬ ਚੋਂ ਪਿਸਤੌਲ ਕੱਢ ਕੇ ਛਾਤੀ 'ਚ ਗੋਲੀਆਂ ਮਾਰ ਕੇ ਪਿਸਤੌਲ ਤਰਤਾ ਕਹਿੰਦਾ ਮੈਨੂੰ ਫੜ ਲਓ ਮੇਰਾ ਕੰਮ ਹੋ ਗਿਆ ਵੀਰੋ ਕੋਈ ਮਾਫੀ ਨਹੀਂ ਮੰਗੀ ਕੋਈ ਚਿੱਠੀ ਨਹੀਂ ਲਿਖੀ ਮੈਨੂੰ ਛੱਡ ਦੋ ਮੈਨੂੰ ਆਹ ਕਰ ਦੋ ਮੈਨੂੰ ਤੇ ਰਹਿਮ ਕਰ ਦੋ ਆ ਜਿਹੜੀ ਕੁਰਬਾਨੀ ਹੈ ਇਹ ਮਸਾਲਾ ਨਹੀਂ ਮਿਲਦੀਆ ਦੁਨੀਆ 'ਚ ਕਿਸਮਤ ਵਾਲਿਆਂ ਸੀ ਕਿ ਪ੍ਰਮਾਤਮਾ ਨੇ ਉਸ ਧਰਤੀ ਤੇ ਜਨਮ ਦਿੱਤਾ ਉਸ ਪਤਣ ਦਾ ਪਾਣੀ ਪੀਣ ਦਾ ਮੌਕਾ ਉਸ ਸ਼ਹਿਰ ਦੇ ਵਿੱਚ ਪੜ੍ਹਾਈ ਦਾ ਮੌਕਾ ਮਿਲਿਆ ਸ਼ਹੀਦ ਉਦਮ ਸਿੰਘ ਗਵਰਨਮੈਂਟ ਕਾਲਜ ਨਾਨਕੇ ਇੱਥੇ ਨੇ ਇੱਕੋ ਪੱਤਣ ਦਾ ਪਾਣੀ ਪੀਂਨੇ 15 ਕਿਲੋਮੀਟਰ ਪਿੰਡ ਹੈ ਸ਼ਹਿਰ ਸਾਨੂੰ ਇਹੀ ਪਿੰਦਾ ਸੁਪਰਮਾਤਮਾ ਨੇ ਜਿੱਥੇ ਸਾਨੂੰ ਪੈਦਾ ਕੀਤਾ ਅਸੀਂ ਤਾਂ ਕੋਟਨ ਕੋਟ ਸ਼ੁਕਰਾਨਾ ਹੀ ਕਰਦੇ ਆ ਕਿ ਸਾਨੂੰ ਉਹਨਾਂ ਸ਼ਹੀਦਾਂ ਦੀ ertid ਤੇ ਜਨਮ ਦਿੱਤਾ ਹੈ ਅਸੀਂ ਤਾਂ ਉਹਨਾਂ ਦੇ ਪੈਰਾਂ ਦੇ ਧੂੜ ਦਾ ਤਣਕਾ ਵੀ ਨਹੀਂ ਹੈਗੇ ਪਰ ਜੇ ਮੌਕਾ ਮਿਲਿਆ ਥੋੜਾ ਬਹੁਤ ਉਹਨਾਂ ਦੇ ਕਦਮਾਂ ਤੇ 1-2% ਵੀ ਚੱਲਣ 'ਚ ਕਾਮਯਾਬ ਹੋ ਗਏ ਇਹ ਦੇਸ਼ ਵਰਗਾ ਦੇਸ਼ ਹੈ ਨਹੀਂ ਕਿਤੇ ਵੀਰੋ ਆਜ਼ਾਦੀ ਹਜੇ ਪਹੁੰਚੀ ਨਹੀਂ ਆਮ ਲੋਕਾਂ ਤੱਕ ਆਜ਼ਾਦੀ ਪਹੁੰਚੀ ਨਹੀਂ ਅਜੇ ਆਮ ਲੋਕਾਂ ਤੱਕ ਆਜ਼ਾਦੀ ਨੂੰ ਆਮ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਆਵਾਜ਼ੀ ਪਾਰਟੀ ਔਰ ਕਾਫੀ ਹੱਦ ਤੱਕ ਪੰਜਾਬ ਵਿੱਚ ਆਪਾਂ ਕਾਮਯਾਬ ਹੋ ਰਹੇ ਹਾਂ ਕਿਉਂਕਿ ਆਜ਼ਾਦੀ ਉਸ ਦਿਨ ਮੰਨੀ ਜਾਊਗੀ ਆਮ ਲੋਕਾਂ ਕੋਲੇ ਪਹੁੰਚੀ ਜਿਸ ਦਿਨ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ ਜਿਸ ਦਿਨ ਸਰਕਾਰੀ ਸਕੂਲਾਂ 'ਚ ਪੜ ਕੇ ਸਾਡੇ ਜਵਾਨ ਅਫਸਰ ਬਣਨ ਲੱਗ ਗਏ ਜਿਸ ਦਿਨ ਥਾਣਿਆਂ ਦੇ ਵਿੱਚ ਬਿਨਾਂ ਕਿਸੇ ਸ਼ਿਫਾਰਿਸ਼ ਤੋਂ ਕੰਮ ਹੋਣ ਲੱਗ ਗਏ ਬਿਨਾਂ ਕਿਸੇ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ ਆਜ਼ਾਦੀ ਉਦੋਂ ਮੰਨੀ ਜਾਉ ਹਜੇ ਤਾਂ ਲਾਲਬੱਤੀਆਂ ਨੇ ਕੋਲੇ ਮੈਲਾਣੇ ਨੇ ਕੋਲੇ ਬੈਠੀ ਆਜ਼ਾਦੀ ਆਪਾਂ ਤੋਂ ਉਹੀ 15 ਅਗਸਤ ਬਸ ਉਹੀ ਕਰ ਜਾਂਦੇ ਕੰਮ ਆਪੜਾ ਤਾਂ ਲਾਲ ਕਿਲੇ ਤੋਂ ਬੋਲੀ ਜਾਂਦੇ ਆ ਜਿਹੜਾ ਵੀ ਪ੍ਰਧਾਨ ਮੰਤਰੀ ਹੁੰਦਾ ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਆ ਉਹ ਉਹ ਅਫਸਰ ਲਿਖ ਕੇ ਦੇ ਦਿੰਦੇ ਨੇ ਭਾਸ਼ਣ ਉਹੀ ਹੈ ਉਹ ਪੜ ਦਿੰਦਾ ਜੀ ਅਤਵਾ ਤੇ ਚਿੰਤਾ ਪ੍ਰਗਟ ਗਰੀਬੀ ਤੇ ਥੋੜੀ ਜੀ ਜ਼ਿਆਦਾ ਚਿੰਤਾ ਪ੍ਰਗਟ ਮੰਗਾਈ ਤੇ ਬਹੁਤ ਜ਼ਿਆਦਾ ਚਿੰਤਾ ਪ੍ਰਗਟ ਬਸ 15 ਅਗਸਤ ਉਹ ਮੈਂ ਕਿਹਾ ਹੁਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਭਾਸ਼ਣ yaad ਹੋ ਗਏ ਉਹਨੇ ਜੇ ਸਾਡੀ ਕਿਸਮਤ ਨਹੀਂ ਬਦਲ ਸਕਦੇ ਘਟਕਟ ਭਾਸ਼ਣ ਤਾਂ ਬਦਲ ਲੋ ਉਹ ਵੀ ਉਹ ਹੀ ਚਲੀ ਜਾਂਦੇ ਜੀ ਕੋਈ ਗੱਲ ਨਹੀਂ ਪ੍ਰਮਾਤਮਾ ਨੇ ਟਾਈਮ ਦਿੱਤਾ ਵਕਤ ਦਿੱਤਾ ਪਰਮਾਤਮਾ ਦੀ ਚੱਕੀ ਘੁੰਮਦੀ ਐ ਤਾਂ ਅਸੀਂ ਆਮ ਆਦਮੀ ਪਾਰਟੀ ਵੱਲੋਂ ਉਹ ਪਾਰਟੀ ਜਿਹੜੀ ਐਂਟੀ ਕ腐ਪਸ਼ਨ ਮੂਵਮੈਂਟ ਚੋਂ ਨਿਕਲੀ रामलीला ਗਰਾਊਂਡ ਚੋਂ ਦਿੱਲੀ ਚੋਂ ਆਮ ਲੋਕਾਂ ਦੀ ਗੱਲ ਕਰਨ ਵਾਲੀ ਪਾਰਟੀ ਆਮ ਲੋਕਾਂ ਨੂੰ ਉੱਚੀਆਂ ਕੁਰਸੀਆਂ ਤੇ ਉੱਚੇ ਅਹੁਦਿਆਂ ਤੇ ਬਿਠਾਉਣ ਵਾਲੀ ਪਾਰਟੀ ਅਸੀਂ ਲੱਗੇ ਹੋਏ ਆ ਇਸ ਗੱਲ ਤੇ ਕਿ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨਾ ਹੈ ਅਸੀਂ ਉਹਨਾਂ ਦੇ ਜੋ ਕਹਿ ਕੇ ਗਏ ਸੀ ਕਿ ਆਜ਼ਾਦੀ ਬਾਅਦ ਆਜ਼ਾਦੀ ਤੋਂ ਬਾਅਦ ਕਿਹੜੇ ਹੱਥਾਂ 'ਚ ਦੇਸ਼ ਹੋਊਗਾ ਇਹ ਧਿਆਨ ਰੱਖਿਓ ਉਹਦੇ ਚ ਆਪਣਾ ਰੋਲ ਅਸੀਂ ਬਖੋਬੀ ਅਦਾ ਕਰ ਰਹੇ ਆਂ ਜਦੋਂ ਵੀ ਕਿਤੇ ਕੋਈ ਗਲਤ ਕੋਈ ਸਰਕਾਰਾਂ ਕਰਦੀਆਂ ਨੇ ਅਸੀਂ ਵਿਪੱਖਸ਼ ਦੇ ਤੌਰ ਤੇ ਜਾਇਕ ਸੱਚੇ ਨਾਗਰਿਕ ਹੋਣ ਦੇ ਤੌਰ ਤੇ ਅਸੀਂ ਉਹਦਾ ਵਿਰੋਧ ਕਰਦੇ ਸੋ ਵੀਰੋ ਇਹ ਤੁਹਾਡਾ ਜਿਹੜਾ ਉਹਨਾਂ ਸ਼ਹੀਦਾਂ ਵਾਸਤੇ ਚੱਲ ਕੇ ਆਉਣਾ ਘਰੋਂ ਕਦਮ ਬਾਹਰ ਚੱਕਣਾ ਹੀ ਬਹੁਤ ਵੱਡੀ ਗੱਲ ਹੈ ਕਿਉਂਕਿ ਉਹਨਾਂ ਨੂੰ ਯਾਦ ਕਰਨਾ ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ ਉਹ ਕੌਮਾਂ ਖਤਮ ਹੋ ਜਾਂਦੀਆਂ ਨੇ ਸਾਡਾ ਤਾਂ ਵਿਰਸਾ ਭਰਿਆ ਪਿਆ ਕੁਰਬਾਨੀਆਂ ਨਾਲ ਗੁਰੂ ਸਾਹਿਬ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਲੜਾਈਆਂ ਲੜ ਰਿਹਾ ਜਦੋਂ ਬਾਬਰ ਨੂੰ ਜਾਂਬਰ ਕਿਹਾ ਸੀ ਜਦੋਂ ਚੱਕੀਆਂ ਅੱਪੀ ਚੱਲਣ ਲੱਗੀਆਂ ਸੀ ਲੜਾਈਆਂ ਚੱਲ ਰਹੀਆਂ ਉਦੋਂ ਦੀਆਂ ਸਰਵੰਸ ਵਾਰੇ ਗੁਰੂ ਸਾਹਿਬ ਨੇ ਸੋ ਵੀਰੋ ਇਹ ਪੰਜਾਬ ਦੀ ਧਰਤੀ ਐਸੀ ਬਰਕਤ ਵਾਲੀ ਧਰਤੀ ਐ ਕੋਈ ਬੰਦਾ ਇੱਥੇ ਆ ਜੇ ਕੰਮਕਾਰ ਕਰਨ ਭੁੱਖਾ ਨਹੀਂ ਮਰ ਸਕਦਾ ਇੱਥੇ 20 ਰੁਪਿਆ ਦਾ ਲੰਗਰ ਇੱਕ ਵਾਰੀ ਗੁਰੂ ਸਾਹਿਬ ਨੇ ਸਾਧੂਆਂ ਨੂੰ ਛਕਾਇਆ ਸੀ ਉਹ 20 ਰੁਪਿਆ ਦਾ ਬਿਆਜ ਹੀ ਨਹੀਂ ਮੁੱਕ ਰਿਹਾ ਚਾਹੇ ਤੁਰਕੀ ਚ ਪਹਚਾੜ ਆ ਜੇ ਚਾਹੇ ਦੁਨੀਆ ਚ ਕਿਤੇ ਕੋਈ ਆਫਤ ਆ ਜੇ ਰੈੱਡ ਕਰਾਸ ਪਹੁੰਚੇ ਨਾ ਪਹੁੰਚੇ ਸਾਡਾ ਲੰਗਰ ਲੱਗ ਜਾਂਦਾ ਉੱਥੇ ਪਹਿਲਾਂ ਕਾਰਨ ਅਸੀਂ ਸਾਨੂੰ ਉਹਨਾਂ ਨੇ ਪ੍ਰੇਰਨਾ ਦਿੱਤੀ ਹੋਈ ਹੈ ਸੋ ਇਸ ਕਰਕੇ ਮੈਂ ਕਹਿੰਦਾ ਸ਼ਹੀਦਾਂ ਵਾਸਤੇ ਕੋਈ ਪੈਸੇ ਦੇਣੇ ਕੋਈ ਇਖਸਾਨ ਨਹੀਂ ਮੈਂ ਮੰਗ ਪੱਤਰ ਨਹੀਂ ਕਹਿੰਦਾ ਹੁੰਦਾ ਉਹਨੂੰ ਮੈਂ ਇਹਨੂੰ ਹੱਕ ਪੱਤਰ ਕਹਿੰਦਾ ਸੋ ਹੱਕ ਬਣਦਾ ਹੈ ਸ਼ਹੀਦਾਂ ਦਾ ਕਿ ਭਾਈ ਦੇਸ਼ ਵਾਸਤੇ ਅਸੀਂ ਜਾਨਾਂ ਦਿੱਤੀਆਂ ਨੇ ਤੇ ਤੁਸੀਂ ਦੇਸ਼ ਵਾਸਤੇ ਕੰਮ ਕਰੋ ਲੋਕਾਂ ਦੀਆਂ ਜ਼ਿੰਦਗੀਆਂ ਸੁਖਾਲੀਆਂ ਕਰੋ ਰੋਜ਼ਗਾਰ ਦਿਓ ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰੋ ਉਹ ਅਸੀਂ ਕਰ ਰਹੇ ਹਾਂ ਬਹੁਤ ਜ਼ਿਆਦਾ ਮੈਂ ਨਹੀਂ ਬੋਲਣਾ ਕਿਉਂਕਿ ਆਪਾਂ ਤਾਂ ਇੱਥੇ ਹਰ ਰੋਜ਼ ਆਉਂਦੇ ਰਹਿੰਦੇ ਆ ਮਿਲਦੇ ਰਹਿੰਦੇ ਆ ਪਰ ਮੈਨੂੰ ਇੰਨੀ ਖੁਸ਼ੀ ਹੈ ਕਿ ਤੁਸੀਂ ਇੰਨੀ ਭਾਰੀ ਗਿਣਤੀ ਚਾਹੇ ਹੋ ਨਹੀਂ ਅੱਜਕੱਲ ਇਹੋ ਜਿਹੇ ਫੰਕਸ਼ਨਾਂ ਤੇ ਲੋਕ ਜਾਣੋਂ ਹਟ ਗਏ ਕਿਉਂਕਿ ਵਿਸਾਰ ਤੇ ਆਪਾਂ ਵਿਸਾਰਨਾ ਨਹੀਂ ਉਹਨਾਂ ਨੂੰ ਮਨੋ ਅਸੀਂ ਤਾਂ ਸੌਂ ਵੀ ਖਟਕੜਕਲਾਂ ਚੁੱਕੀ ਸੀ ਅਸੀਂ ਤਾਂ ਇਨਕਲਾਬ ਜਿੰਦਾਬਾਦ ਦਾ ਨਾਹਰਾ ਲਾ ਕੇ ਆਪਣੀ ਰੈਲੀਆਂ ਸ਼ੁਰੂ ਤੇ ਖਤਮ ਕਰਦੇ ਆ ਸੋ ਤੁਸੀਂ ਸੰਗਰੂਰ ਵਾਲਿਆਂ ਨੇ ਪਹਿਲੀ ਵਾਰ ਮੈਨੂੰ ਪਾਰਲੀਮੈਂਟ ਚ ਭੇਜਿਆ ਸਨਾਮ ਵਾਲਿਆਂ ਦਾ ਬੜਾ ਵੱਡਾ ਯੋਗਦਾਨ ਸੀ ਉਹ ਚ ਤੇ ਮੈਂ ਜਾ ਕੇ ਉੱਥੇ ਬੋਲਿਆ ਸ਼ਹੀਦਾਂ ਦੀਆਂ ਗੱਲਾਂ ਕੀਤੀਆਂ ਤੇ ਅੱਜ ਰਿਕਾਰਡ ਤੇ ਨੇ ਉਹ ਤੇ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ ਖਾਸ ਤੌਰ ਤੇ ਸੰਗਰੂਰ ਵਾਲਿਆਂ ਨੇ ਕਿ ਅੱਜ ਪੰਜਾਬ ਦੇ ਵਿੱਚ 92 ਸੀਟਾਂ ਨਾਲ ਸਭ ਤੋਂ ਵੱਡੇ ਵਾਅਦੇ ਨਾਲ ਤੁਹਾਡੀ ਸਰਕਾਰ ਹੈ ਲੋਕਾਂ ਦੀ ਸਰਕਾਰ ਹੈ ਜਿੱਦੇ ਚ 55000 ਤੋਂ ਵੱਧ ਆਪਾਂ ਨੌਕਰੀਆਂ ਦੇ ਚੁੱਕੇ ਆ 10 ਲੱਖ ਰੁਪਈਆ ਇੱਕ ਪਰਿਵਾਰ ਦਾ ਜੀਵਨ ਦਾ ਬੀਮਾ ਕਰਤਾ ਨਾ ਕੋਈ ਫਾਰਮ ਭਰਨਾ ਹੈ ਪ੍ਰਮਾਤਮਾ ਨਾ ਕਰੇ ਰੱਬ ਨਾ ਕਰੇ ਕੋਈ ਬਿਮਾਰੀ ਹੋ ਗਈ ਤੱਕ ਜਾਓ ਹਸਪਤਾਲ 'ਚ ਹਸਪਤਾਲ 552 ਪ੍ਰਾਈਵੇਟ ਹਸਪਤਾਲ ਨਾਲ ਪੈਨਲ ਕਰਤੇ ਹਜ਼ਾਰ ਕਰ ਦਾਂਗੇ ਜਲਦੀ ਉਹਨੂੰ ਸਰਕਾਰੀ ਸਾਰੇ ਇਲਾਜ ਕਰਾ ਕੇ ਘਰ ਆਜੋ ਬਾਕੀ ਸਭ ਸਰਕਾਰ ਕਰੂਗੀ ਤੁਹਾਡੇ ਵੱਲੋਂ ਵੀ ਭਾਈ ਕੀ ਸੀ 10 ਲੱਖ ਰੁਪਏ ਦਾ ਆਮ ਆਦਮੀ ਕਲੀਨਿੰਗ ਖੁੱਲ ਗਏ ਹਸਪਤਾਲ ਬਣ ਰਹੇ ਨੇ ਤਹਿਸੀਲ ਕੰਪਲੈਕਸ ਬਣ ਰਹੇ ਨੇ ਬਿਜਲੀ ਆ ਰਹੀ ਹੈ 40 40 50 50 ਸਾਲਾਂ ਬਾਅਦ ਕੱਸੀਆਂ ਦਾ ਪਾਣੀ ਦੇਖਿਆ ਲੋਕਾਂ ਨੇ ਬਦਲ ਰਹੀ ਹੈ ਤਸਵੀਰ ਰੰਗ ਰੰਗਲਾ ਪੰਜਾਬ ਕਿਹਾ ਸੀ ਹਰ ਰੋਜ਼ ਬੁਰਸ਼ ਫੜਿਆ ਹੋਇਆ ਮੈਂ ਤਾਂ ਹਰ ਰੋਜ਼ ਕੋਈ ਨਾ ਕੋਈ ਰੰਗ ਭਰ ਦਿੰਨੇ ਆ ਵੀ ਸਾਡਾ ਰੰਗਲਾ ਪੰਜਾਬ ਬਣ ਜਾਏ ਸਾਨੂੰ ਪੰਜਾਬ ਬਣਾ ਦਿਓ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਸਾਡਾ ਪੰਜਾਬ ਹੀ ਵਾਪਸ ਕਰ ਦਿਓ